ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ, ਦੁੱਧ ਦੀਆਂ ਕੀਮਤਾਂ ਘਟਾਈਆਂ, ਜਾਣੋ ਤਾਜ਼ਾ ਰੇਟ। ਇਸ ਦੇ ਨਾਲ ਹੀ ਦੁੱਧ ਦੀਆਂ ਕੀਮਤਾਂ ਵਿੱਚ ਕਾਫੀ ਸਮੇਂ ਤੋਂ ਵਧ ਰਹੀਆਂ ਹਨ, ਪਰ ਹੁਣ ਅਮੂਲ ਨੇ ਗਾਹਕਾਂ ਨੂੰ ਰਾਹਤ ਦਿੱਤੀ। ਅਮੂਲ ਨੇ ਦੁੱਧ ਦੀ ਕੀਮਤ ਘਟਾਈ ਹੈ ਤੇ ਅਮੂਲ ਨੇ ਅਮੂਲ ਗੋਲਡ, ਅਮੂਲ ਤਾਜ਼ਾ ਤੇ ਟੀ ਸਪੈਸ਼ਲ ਦੁੱਧ ਦੇ ਰੇਟ ਘਟਾਏ ਗਏ ਹਨ। ਇਹ ਕਦਮ ਨਾਲ ਖਪਤਕਾਰਾਂ ਨੂੰ ਕਾਫੀ ਰਾਹਤ ਮਿਲੇਗੀ। ਜ਼ਿਕਰਯੋਗ ਹੈ ਕਿ ਦੇਸ਼ ਦੇ ਦੁੱਧ ਦੀ ਕੀਮਤ ਕਾਫੀ ਵਾਧਾ ਹੋਇਆ ਹੈ। ਇਸ ਦੇ ਨਾਲ ਹੀ ਖਬਰ ਆ ਰਹੀ ਹੈ ਕਿ ਪਿਛਲੇ ਸਰਕਾਰ ਕੰਪਨੀਆਂ ਨੇ ਦੁੱਧ ਦੀਆਂ ਕੀਮਤਾਂ ਵਧਾ ਦਿੱਤੀਆਂ ਹਨ। ਅਮੂਲ ਰੇਟ ਦੇ ਘਟਾਉਣ ਦੇ ਨਾਲ ਕੰਪਨੀਆਂ ਨੇ ਕੀਮਤਾਂ ਘਟਾਉਣ ਦੇ ਦਬਾਅ ਪਾਏ ਹਨ। ਰਿਪੋਰਟਾਂ ਦੇ ਅਨੁਸਾਰ ਅਮੂਲ ਡੇਅਰੀ ਨੇ ਤਿੰਨ ਦੁੱਧ ਉਤਪਾਦਾਂ ਅਮੂਲ ਗੋਲਡ, ਅਮੂਲ ਤਾਜ਼ਾ ਅਤੇ ਟੀ ਸਪੈਸ਼ਲ ਦੇ ਰੇਟ ਵਿੱਚ ਇੱਕ ਰੁਪਏ ਪ੍ਰਤੀ ਲੀਟਰ ਦੀ ਕਟੌਤੀ ਕੀਤੀ ਹੈ। ਅਮੂਲ ਗੋਲਡ ਦੇ ਇੱਕ ਲੀਟਰ ਬੈਗ ਦੀ ਕੀਮਤ ਪਹਿਲਾਂ ਛਿਆਹਠ ਰੁਪਏ ਸੀ, ਹੁਣ ਜੋ ਘਟਾ ਦਿੱਤੀ ਗਈ ਇੱਕ ਰੁਪਏ ਦਾ ਘੱਟ। ਅਮੂਲ ਟੀ ਸਪੈਸ਼ਲ ਦੁੱਧ ਇੱਕ ਲੀਟਰ ਪਾਊਚ ਦੇ ਰੇਟ ਤੇ ਬਾਹਠ ਰੁਪਏ ਸੀ, ਜੋ ਕਿ ਇਕਾਹਠ ਰੁਪਏ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਖਬਰ ਦਿੱਤੀ ਹੈ। ਇਸ ਤਰ੍ਹਾਂ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਅਮੂਲ ਡੇਅਰੀ ਦੇ ਪਿਛਲੇ ਸਾਲ ਜੂਨ ਵਿੱਚ ਦੁੱਧ ਦੀਆਂ ਕੀਮਤਾਂ ਵਿੱਚ ਦੋ ਰੁਪਏ ਪ੍ਰਤੀ ਲੀਟਰ ਦਾ ਵਾਧਾ ਦਿੱਤਾ ਸੀ। ਇਸ ਦੇ ਨਾਲ ਹੀ ਉਹਨਾਂ ਨੇ ਅਮੂਲ ਗੋਲਡ ਪੰਜ ਸੌ ਮਿਲੀਲੀਟਰ ਦੀਆਂ ਕੀਮਤਾਂ ਬੱਤੀ ਰੁਪਏ ਤੋਂ ਵਧਾ ਕੇ ਤੇਤੀ ਰੁਪਏ ਕਰ ਦਿੱਤੀ ਗਈਆਂ ਹਨ। ਧੰਨਵਾਦ।